ਭਾਰੀ ਪੈ ਰਹੀ ਬਰਸਾਤ ਦੇ ਚਲਦਿਆਂ ਜਿਨ੍ਹਾਂ ਥਾਵਾਂ ਦੇ ਉੱਤੇ ਪਾਣੀ ਦਾ ਨਿਕਾਸ ਨਹੀਂ ਹੈ, ਉੱਥੋਂ ਦੇ ਵਸਨੀਕ ਨਰਕ ਜਿਹੇ ਹਾਲਾਤ ਭੋਗਣ ਦੇ ਲਈ ਮਜਬੂਰ ਹੋ ਰਹੇ ਹਨ। ਜੀ ਹਾਂ, ਤਾਜ਼ਾ ਮਾਮਲਾ ਉਪਮੰਡਲ ਨੰਗਲ ਦੇ ਅਧੀਨ ਪੈਂਦੇ ਪਿੰਡ ਬ੍ਰਹਮਪੁਰ ਅੱਪਰ ਦਾ ਹੈ, ਜਿੱਥੇ ਬਰਸਾਤੀ ਪਾਣੀ ਦਾ ਨਿਕਾਸ ਨਾ ਹੋਣ ਦੇ ਚਲਦਿਆਂ ਪਾਣੀ ਘਰਾਂ ਦੇ ਲਾਗੇ ਤਲਾਬ ਰੂਪ ਧਾਰ ਕੇ ਖੜਿਆ ਹੋਇਆ ਹੈ, ਜਿਸ ਦੇ ਨਾਲ ਲੋਕ- ਲੋਕਾਂ ਨੂੰ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜਿੱਥੇ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਵੀ ਦਿੱਕਤ ਆ ਰਹੀ ਹੈ, ਉੱਥੇ ਹੀ ਮਕਾਨਾਂ ਦੇ ਨਾਲ ਖੜਿਆ ਇਹ ਪਾਣੀ ਨੀਹਾਂ ਦੇ ਨਾਲ ਸਿਮ ਰਿਹਾ ਹੈ, ਜਿਸ ਨਾਲ ਲੋਕਾਂ ਨੂੰ ਮਕਾਨ ਗਿਰਨ ਦਾ ਡਰ ਵੀ ਸਤਾ ਰਿਹਾ ਹੈ। ਇਸ ਸੰਬੰਧੀ ਗੱਲਬਾਤ ਕਰਦਿਆਂ ਪਿੰਡ ਵਾਸੀਆਂ ਨੇ ਦੱਸਿਆ ਕਿ ਪਾਣੀ ਦੀ ਨਿਕਾਸੀ ਨੂੰ ਸਹੀ ਕਰਨ ਨੂੰ ਲੈ ਕੇ ਇੱਕ ਮੱਤਾ ਪਾਇਆ ਗਿਆ ਸੀ, ਪਰ ਉਸ ਉੱਤੇ ਅਜੇ ਤੱਕ ਕੋਈ ਕਾਰਜ ਨਹੀਂ ਹੋਇਆ ਹੈ, ਜਿਸ ਦੇ ਚਲਦਿਆਂ ਹਰ ਸਾਲ ਇਹ ਸਮੱਸਿਆ ਪੇਸ਼ ਆ ਰਹੀ ਹੈ। ਪਿੰਡ ਦੀ ਪੰਚਾਇਤ ਤੇ ਸਥਾਨਕ ਵਾਸੀਆਂ ਵੱਲੋਂ ਐਸਡੀਐਮ ਨੰਗਲ ਨੂੰ ਇਸ ਸਮੱਸਿਆ ਦੇ ਹੱਲ ਦੇ ਲਈ ਇੱਕ ਮੰਗ ਪੱਤਰ ਵੀ ਦਿੱਤਾ ਗਿਆ ਹੈ, ਜਿਸ ਉੱਤੇ ਗੱਲਬਾਤ ਕਰਦਿਆਂ ਐਸਡੀਐਮ ਨੰਗਲ ਨੇ ਦੱਸਿਆ ਕਿ ਸੰਬੰਧਿਤ ਅਧਿਕਾਰੀਆਂ ਨੂੰ ਇਸ ਸੰਬੰਧੀ ਆਦੇਸ਼ ਜਾਰੀ ਕਰ ਦਿੱਤੇ ਗਏ ਹਨ ਤੇ ਅਧਿਕਾਰੀਆਂ ਵੱਲੋਂ ਇਸ ਕੰਮ ਨੂੰ ਜਲਦ ਹੀ ਕਰਨ ਦਾ ਭਰੋਸਾ ਵੀ ਜਤਾਇਆ ਗਿਆ ਹੈ। ਵੇਖੋ Nangalcityupdate ਦੇ ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਪਿੰਡ ਹੈ ਤੁਹਾਡਾ, ਕੀ ਤੁਹਾਨੂੰ ਮੁਸੀਬਤ ਆ ਰਹੀ ਹੈ ਜੀ?
ਮੈਂ ਭਾਗਚੰਦ, ਪਿੰਡ ਉੱਪਰਲਾ ਬ੍ਰਹਮਪੁਰ। ਤਾਂ ਸਾਨੂੰ ਇਹ ਪਾ ਬਰਸਾਤ ਦਾ ਪਾਣੀ ਉੱਪਰ ਤੋਂ ਜੰਗਲ ਤੋਂ ਬਹੁਤ ਆ ਰਿਹਾ ਜੀ। ਸਾਡੇ ਮਗਰ ਪਿਛਲਾ ਪਾਸਾ ਖੜ੍ਹ ਰਿਹਾ, ਸਾਡੇ ਅੰਦਰਾਂ 'ਚ ਪਾਣੀ ਵੜ ਰਿਹਾ। ਅਸੀਂ ਪਿਛਲੇ ਸਾਲ ਵੀ ਪਿਛਲੇ ਸਾਲ ਵੀ ਅਸੀਂ ਐਸਡੀਐਮ ਨੂੰ ਵੀ ਫੋਨ ਕਰਕੇ ਦੱਸਿਆ ਤੇ ਉਹਨਾਂ ਦਾ ਜੇ ਵੀ ਆਇਆ ਮੌਕੇ 'ਤੇ ਤੇ ਉਹ ਸਾਨੂੰ ਆਸ਼ਵਾ- ਆਸ਼ਵਾਸਨ ਜੇ ਦੇ ਗਏ ਸਾਨੂੰ, ਸਾਡਾ ਕੰਮ ਨਹੀਂ ਹੋ ਰਿਹਾ। ਤਾਂ ਇਸ ਸਾਲ ਵੀ ਅਸੀਂ ਖੁਦ ਪੰਚਾਇਤ ਮੈਂਬਰ ਹੋਣ ਦੇ ਨਾਤੇ ਮਤਾ ਪਾ ਕੇ ਵੀ ਸਾਡਾ ਕੰਮ ਨਹੀਂ ਹੋ ਰਿਹਾ।
ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ?
ਅਸੀਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਸਾਡਾ ਕੰਮ ਛੇਤੀ ਤੋਂ ਛੇਤੀ ਠੀਕ ਕੀਤਾ ਜਾਵੇ, ਇਹਦਾ ਹੱਲ ਨਿਕਾਲਿਆ ਜਾਵੇ, ਨਹੀਂ ਤਾਂ ਇਹ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ ਸਾਡੇ ਮਕਾਨਾਂ ਦਾ।
ਕਿਆ ਹਾਲਤ ਹੈ ਇਸ ਟਾਈਮ ਤੁਹਾਡੇ ਮਕਾਨ ਦੀ, ਜਿਹਦੇ ਵਿੱਚ ਪਾਣੀ ਜਿਹੜਾ ਤੁਹਾਡਾ ਤੁਸੀਂ ਦੱਸਿਆ ਵੀ ਰਿਸ ਰਿਹਾ ਹੈ, ਕਿਆ ਹਾਲਤ ਹੈ ਇਸ ਟਾਈਮ?
ਇਸ ਵੇਲੇ ਸਾਡੇ ਸਾਡੇ ਮਕਾਨ ਨੂੰ ਨੀਂਹ 'ਚ ਪਾਣੀ ਵੜਿਆ ਕਰਦਾ, ਉਹ ਮਕਾਨ ਨੂੰ ਤੇੜਾਂ ਆਇਆ ਕਰਦੀਆਂ ਤੇ ਸਲਾਬ ਚੜਿਆ ਕਰਦੀ ਤੇ ਸਾਨੂੰ ਉਹਦਾ ਬੈਠਣ ਦਾ ਖਤਰਾ ਹੈ ਮਕਾਨ ਦਾ, ਤੇ ਪ੍ਰਸ਼ਾਸਨ ਇਹਦਾ ਜ਼ਿੰਮੇਵਾਰ ਹੋਊਗਾ। ਅਸੀਂ ਦੋ ਤਿੰਨ ਵਾਰੀ ਅਸੀਂ ਪ੍ਰਸ਼ਾਸਨ ਦਾ ਅੱਗੇ ਅਪੀਲ ਕਰ ਛੱਡੇ। ਪਿਛਲੇ ਸਾਲ ਵੀ ਅਸੀਂ ਕੀਤੀ, ਇਸ ਸਾਲ ਵੀ ਕੀਤੀ। ਇਸ ਸਾਲ ਅਸੀਂ ਪੰਚਾਇਤ ਦੇ ਮੈਂਬਰ ਹੋਣ ਦੇ ਨਾਤੇ ਵੀ ਮਤਾ ਪਾਉਣ ਦੇ ਬਾਵਜੂਦ ਵੀ ਸਾਡਾ ਕੋਈ ਹੱਲ ਨਹੀਂ ਨਿਕਲਿਆ ਕਰਦਾ।
ਜਾਣਕਾਰੀ ਇੱਦਾਂ ਜੀ ਵੀ ਪਿਛਲੇ ਸਾਲ ਵੀ ਬਰਸਾਤ ਦੇ ਟਾਈਮ ਵਿੱਚ ਅਸੀਂ ਇਕੱਠੇ ਹੋਏ ਤੇ ਇਸ ਵੇਲੇ, ਤੇ ਉਸ ਵੇਲੇ ਵੀ ਫਿਰ ਵੀਡੀਓ ਦਫ਼ਤਰ ਵੀ ਫੋਨ ਕੀਤਾ ਜੀ, ਤੇ ਉਹਨੇ ਜੇਈ ਸਾਹਿਬ ਭੇਜੇ, ਉਹ ਮੌਕਾ ਦੇਖ ਕੇ ਚੱਲ ਗਏ। ਕੋਈ ਸਾਡਾ ਇਸ ਕੰਮ ਦਾ ਪਾਣੀ ਜਿਹੜਾ ਉੱਪਰ ਤੇ ਆਉਂਦਾ ਜੰਗਲ ਤੋਂ, ਘਰਾਂ ਵਿੱਚ ਵੜਦਾ ਹੈਗਾ ਜੀ। ਘਰਾਂ ਵਿੱਚ ਵੜ ਕੇ ਪਿਛਵਾੜੀ ਖੜ੍ਹ ਜਾਂਦਾ ਜੀ, ਫਿਰ ਨੀਹਾਂ ਵਿੱਚ ਹੀ ਹੋ ਕੇ ਮਕਾਨਾਂ ਦੇ ਵਿੱਚ ਵੜ ਜਾਂਦਾ ਜੀ, ਮਕਾਨ ਬੈਠਿਆ ਕਰਦੇ ਜੀ। ਪਿਛਲੇ ਸਾਲ ਵੀ ਕੋਈ ਕਾਰਵਾਈ ਨਹੀਂ ਹੋਈ ਹੈ, ਨਾ ਕੋਈ ਗ੍ਰਾਂਟ ਮਿਲੀ ਸਾਨੂੰ ਜੀ। ਤੇ ਇਸ ਵਾਰ ਵੀ ਹੁਣ ਅਸੀਂ ਫਿਰ ਦੁਬਾਰਾ ਇਕੱਠੇ ਹੋਏ ਜੀ। ਮਕਾਨ ਦਾ ਪਿਛਲੇ ਪਾਸੇ ਤੁਸੀਂ ਦੇਖ ਲਿਆ ਵੀ ਪਾਣੀ ਖੜ੍ਹਿਆ ਵਾ ਜੀ, ਪਾਣੀ ਦਾ ਨਿਕਾਸ ਕੋਈ ਹੈ ਨਹੀਂ। ਉੱਪਰ ਤੇ ਜੰਗਲ ਦਾ ਪਾਣੀ ਵੀ ਆ ਰਿਹਾ ਜੀ ਤੇ ਖੇਤਾਂ ਦਾ ਪਾਣੀ ਵੀ। ਹਰ ਸਾਲ ਇਸੇ ਤਰ੍ਹਾਂ ਹੁੰਦਾ ਜੀ। ਗੌਰਮੈਂਟ ਸਾਨੂੰ ਕੋਈ ਗ੍ਰਾਂਟ ਨਹੀਂ ਦੇ ਰਹੀ, ਕੋਈ ਕੰਮ ਨਹੀਂ ਹੋ ਰਿਹਾ ਜੀ। ਇਸ ਵਾਸਤੇ ਅਸੀਂ ਸਾਰੇ ਇਕੱਠੇ ਹੋਏ ਜੀ।
ਤੇ ਤੁਹਾਡੇ ਵੱਲੋਂ ਹੁਣ ਕਿਆ ਕਾਰਵਾਈ ਅੱਗੇ ਕੀਤੀ ਜਾ ਰਹੀ ਹੈ? ਕਿਉਂਕਿ ਲਗਾਤਾਰ ਇਹ ਮੁਸੀਬਤ ਜਿਹੜੀ ਹੈ, ਪਿਛਲੇ ਸਾਲ ਵੀ ਤੁਸੀਂ ਗੱਲ ਕੀਤੀ ਹੈ, ਪਿਛਲੇ ਸਾਲ ਵੀ ਐਂਟਰ ਕੀਤਾ ਦਾ।
ਹਾਂਜੀ ਹਾਂਜੀ।
ਤੁਹਾਡਾ ਅਗਲਾ ਸਟੈਪ ਕੀ ਹੈ ਹੁਣ?
ਸਾਡਾ ਅਗਲਾ ਸਟੈਪ ਹੈ ਮੰਤਰੀ ਸਾਹਿਬ ਨੂੰ ਮਿਲਦੇ ਹਾਂ ਜੀ, ਜਾਂ ਫਿਰ ਵੀਡੀਓ ਸਾਹਿਬ ਨੂੰ ਮਿਲਦੇ ਹਾਂ ਜੀ, ਵੀ ਇਹਨੂੰ ਦੇਖੋ ਆ ਕੇ ਤੁਸੀਂ, ਸਾਡਾ ਕੋਈ ਉਪਰਾਲਾ ਕਰੋ ਜੀ, ਇਹਦਾ ਕੋਈ ਗ੍ਰਾਂਟ ਦਿਓ ਸਾਨੂੰ, ਅਸੀਂ ਜਿਹਦੇ ਕੰਮ ਕਰਾਈਏ। ਇੱਕ ਨਰੇਗਾ ਦਾ ਕੰਮ ਚੱਲਦਾ ਜੀ ਸਾਡਾ, ਹੋਰ ਕੋਈ ਸਾਨੂੰ ਗ੍ਰਾਂਟ ਨਹੀਂ ਮਿਲ ਰਹੀ ਜਿਹਦੇ ਅਸੀਂ ਕੋਈ ਪਿੰਡ ਦੀ ਭਲਾਈ ਵਾਸਤੇ ਕੰਮ ਕਰ ਸਕੀਏ।
ਅਗਰ ਇਹ ਟਾਈਮ ਸਿਰ ਨਹੀਂ ਕੰਮ ਹੁੰਦਾ ਹੈ ਤਾਂ ਕਿੰਨਾ ਖਤਰਾ ਤੁਹਾਨੂੰ ਲੱਗਦਾ ਵੀ ਇਹ ਪਾਣੀ ਦਾ ਕੀ ਮਾਰ ਪੈ ਸਕਦਾ?
ਕੰਮ ਟਾਈਮ ਸਿਰ ਨਹੀਂ ਹੋਊਗਾ ਤਾਂ ਸਾਡੇ ਮਕਾਨ ਬਹਿ ਜਾਣੇ ਜੀ, ਜਾਨ ਮਾਲ ਦਾ ਖਤਰਾ ਹੋ ਸਕਦਾ ਜੀ। ਜਿੱਦਾਂ ਹੁਣ ਮਕਾਨਾਂ ਵਿੱਚ ਪਾਣੀ ਰਚੀ ਜਾਂਦਾ ਜੀ, ਹਰ ਸਾਲ ਇਹ ਪਿਛਵਾਲੀ ਇਸ ਵੇਲੇ ਪੰਜ ਪੰਜ ਛੇ ਛੇ ਫੁੱਟ ਪਾਣੀ ਖੜਿਆ ਵਾ ਜੀ ਮਕਾਨਾਂ ਦੇ, ਉਹ ਮਕਾਨ ਬੈਠ ਸਕਦੇ ਇੰਨਿਆਂ ਵਿੱਚ ਪਾਣੀ ਰਚਿਆ ਕਰਦਾ ਜੀ।
ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ?
ਪ੍ਰਸ਼ਾਸਨ ਨੂੰ ਅਸੀਂ ਇਹੀ ਕਹਿੰਦੇ ਜੀ ਵੀ ਸਾਨੂੰ ਸਾਡਾ ਇਹ ਮੌਕਾ ਦੇਖ ਕੇ ਜੀ ਸਾਨੂੰ ਗ੍ਰਾਂਟ ਦੇਵੇ ਕੋਈ, ਜਾਂ ਸਾਡਾ ਇਹ ਕੰਮ ਕਰਾਇਆ ਜਾਵੇ ਜੀ।
ਸਮੱਸਿਆ ਆ ਰਹੀ ਹੈ, ਕਿੰਨੇ ਘਰਾਂ ਨੂੰ ਜਿਹੜੀ ਮਾਰ ਵੱਜ ਰਹੀ ਹੈ ਪਾਣੀ ਨਾਲ?
ਮੇਰਾ ਅਮਲਜੀਤ, ਪਿੰਡ ਉੱਪਰਲਾ ਬ੍ਰਹਮਪੁਰ। ਤੇ ਬਾਕੀ ਸਮੱਸਿਆ ਦੀ ਗੱਲ ਇਹ ਆ, ਅਸੀਂ ਪੈਂਚ ਹੁੰਦਿਆਂ ਹੋਇਆਂ ਵੀ ਮਤਾ ਵੀ ਪਾਇਆ, ਸਭ ਕੁਝ ਕੀਤਾ ਤੇ ਪ- ਆਪਣਾ ਮਤਾ ਸਾਡਾ ਕੋਈ ਪਾਸ ਨਹੀਂ ਹੋਇਆ। ਹੁਣ ਬਰਸਾਤ ਦੇ ਦਿਨਾਂ 'ਚ ਇੰਨਾ ਸਾਨੂੰ ਔਖਾ ਹੋ ਗਿਆ, ਪਾਣੀ ਸਾਰਾ ਬੰਨ੍ਹ ਕੇ ਤੇ ਮਕਾਨਾਂ ਦੇ ਪਿੱਛੇ ਖੜੀ ਜਾਂਦਾ, ਨੀਹਾਂ ਦੇ ਵਿੱਚ ਰਚੀ ਜਾਂਦਾ। ਤੇ ਦੂਜੀ ਗੱਲ ਇਹ ਹੈ ਵੀ ਸਾਨੂੰ ਮਕਾਨ ਬੈਠਣ ਦਾ ਬਹੁਤ ਖਤਰਾ ਹੈ। ਇਹਦੇ ਪਿਛਲੇ ਸਾਲ ਵੀ ਅਸੀਂ ਇਹ ਸਭ ਕੁਝ ਕੀਤਾ ਕਰਿਆ, ਪਰ ਸਾਡਾ ਹੱਲ ਨਹੀਂ ਹੋਇਆ ਹੈ। ਸੋ ਬੇਨਤੀ ਇਹ ਹੈ ਵੀ ਸਾਡੇ ਪਾਣੀ ਦੀ ਨਿਕਾਸੀ ਹੈ ਜਿਹੜੀ ਸਹੀ ਢੰਗ ਨਾਲ ਕੀਤੀ ਜਾਵੇ, ਤਾਂ ਕਿ ਜਿਹੜੇ ਪਿੰਡ ਵਾਸੀ ਆ ਉਹ ਸੁੱਖ ਨਾਲ ਵਸ ਸਕਣ।
ਠੀਕ। ਤੁਹਾਡਾ ਕਿਹੜਾ ਪਿੰਡ ਹੈ, ਕੀ ਨਾਂ ਹੈ?
ਮੇਰਾ ਨਾਮ ਜੀ ਹਰਭਜਨ ਸਿੰਘ ਹੈ, ਮੇਰਾ ਪਿੰਡ ਬ੍ਰਹਮਪੁਰ ਉੱਪਰਲਾ ਜੀ।
ਹਾਂਜੀ।
ਇਹ ਮੀਂਹ ਪਿਆ ਕਰਦਾ ਜੀ ਰਾਤ ਦਾ ਬਹੁਤ ਜ਼ਿਆਦਾ, ਉਹਦੇ ਕਰਕੇ ਸਾਡੇ ਇਹ ਸਾਡਾ ਬਾਥਰੂਮ ਹੈ ਜੀ ਨਾਲ, ਇਹਦੇ ਪਾਣੀ ਖੜ੍ਹਿਆ ਵਾ ਜੀ ਬਹੁਤ ਜ਼ਿਆਦਾ।
ਹਾਂ ਹਾਂ।
ਉਹ ਪਾਣੀ ਦੇ ਨਾਲ ਨਾਲ ਜਿੱਦਾਂ ਵੀ ਕੋਈ ਜਾਨਵਰ, ਸਾਡੇ ਛੋਟੇ ਛੋਟੇ ਬੱਚੇ ਆ ਜੀ, ਫਿਰ ਉਹ ਸਾਨੂੰ ਇਹ ਪਾਣੀ 'ਤੇ ਵੀ ਖਤਰਾ ਹੈ ਜੀ, ਸਾਡਾ ਵੀ ਖੱਡਾ ਵੀ ਬੈਠ ਸਕਦਾ, ਸਾਡੇ ਘਰ ਨੂੰ ਬਹੁਤ ਨੁਕਸਾਨ ਹੋ ਸਕਦਾ ਜੀ। ਅਸੀਂ ਆਪਣੇ ਤੌਰ 'ਤੇ ਜਿਹੜਾ ਕੀਤਾ ਵਾ ਜੀ, ਪੈਪ ਪਾ ਕੇ ਪਾਣੀ ਕੱਢੇ ਕਰਦੇ। ਬਾਕੀ ਅਸੀਂ ਪ੍ਰਸ਼ਾਸਨ 'ਤੇ ਇਹ ਮੰਗ ਕਰਦੇ ਸਾਡਾ ਇਹ ਹੱਲ ਕੀਤਾ ਜਾਵੇ ਜੀ ਇਹਦਾ।
ਠੀਕ ਹੈ।
ਪਿੰਡ ਦੇ ਸਰਪੰਚ ਸਾਹਿਬ ਅਤੇ ਸਮੂਹ ਪੰਚਾਇਤ ਨੇ ਮੈਨੂੰ ਇਹ ਕਿਹਾ ਹੈਗਾ ਕਿ ਉਹਨਾਂ ਦੇ ਪਿੰਡ ਦੇ ਨਿਕਾਸੀ ਦੀ ਸਮੱਸਿਆ ਬਹੁਤ ਜ਼ਿਆਦਾ ਆ ਰਹੀ ਹੈ, ਜਿਸ ਬਾਰੇ ਉਹਨਾਂ ਨੇ ਮਤਾ ਵੀ ਪਾਇਆ ਹੋਇਆ ਅਤੇ ਜੇ ਈ ਸਾਹਿਬ ਨੇ ਮੌਕਾ ਵੀ ਦਿੱ- ਦੇਖਿਆ ਹੋਇਆ। ਹੁਣ ਜਿਹੜਾ ਨੈਕਸਟ ਸਟੈਪ ਹੈਗਾ, ਉਹ ਹੈਗਾ ਐਸਟੀਮੇਟ ਲਗਾ ਕੇ, ਟੈਂਡਰ ਲਗਾ ਕੇ ਇਸ ਪ੍ਰੋਜੈਕਟ ਨੂੰ ਪਾਸ ਕਰਨਾ। ਇਸ ਦੇ ਲਈ ਮੇਰੀ ਕਾਰਜਕਾਰੀ ਇੰਜੀਨੀਅਰ ਪੰਚਾਇਤੀ ਰਾਜ ਵਿਭਾਗ ਰੂਪਨਗਰ ਜੀ ਨਾਲ ਗੱਲ ਹੋਈ ਸੀ। ਮੈਂ ਜਿਹੜੇ ਗ੍ਰਾਮ ਪੰਚਾਇਤ ਹੈਗੀ ਆ, ਉਹ ਹਲੇ ਉਹਨਾਂ ਦੇ ਕੋਲ ਗਈ ਹੋਈ ਹੈ ਅਤੇ ਉਹ ਉਹਨਾਂ ਨੇ ਮੈਨੂੰ ਆਸ਼ਵਾਸਨ ਦਿੱਤਾ ਕਿ ਉਹ ਟਾਈਮ ਸਿਰ ਜਿਹੜਾ ਕੰਮ ਹੈਗਾ ਉਹ ਸ਼ੁਰੂ ਕਰਵਾ ਦੇਣਗੇ।